ਇੱਕ ਪਾਸੇ ਕਈ ਥਾਵਾਂ ਤੇ ਮੁਲਾਜ਼ਮਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਅਤੇ ਲਗਾਤਾਰ ਪੱਕੇ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ਸੂਬਾ ਸਰਕਾਰ ਵੱਲੋਂ ਜੰਗਲਾਤ ਮੁਲਾਜ਼ਮਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਅਤੇ ਪੰਜਾਬ ਭਰ ਵਿਖੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਹੈ, ਜਿਸ ਦੇ ਚਲਦੇ ਅੱਜ ਮੁਲਾਜ਼ਮ ਯੂਨੀਅਨ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੂੰ ਮਿਲਣ ਵਾਸਤੇ ਪਹੁੰਚੀ ਅਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਨੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਕਿਹਾ ਕਿ ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਦੀ ਚਿਰ ਲੰਬੀ ਮੰਗ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਪਿਛਲੀ ਸਰਕਾਰਾਂ ਵੱਲੋਂ ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ, ਪਰ ਮਾਨ ਸਰਕਾਰ ਵੱਲੋਂ ਇਹਨਾਂ ਨੂੰ ਤੋਹਫਾ ਦਿੰਦੇ ਹੋਏ ਪੱਕਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਲੰਬੇ ਸੰਘਰਸ਼ ਤੋਂ ਬਾਅਦ ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਨੂੰ ਪੱਕੀ ਨੌਕਰੀ ਮਿਲੀ ਹੈ, ਇਸ ਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਮੁਲਾਜ਼ਮਾਂ ਦੇ ਲਈ ਸੂਬਾ ਸਰਕਾਰ ਕੰਮ ਕਰਦੀ ਰਹੇਗੀ। ਦੂਜੇ ਪਾਸੇ ਜਦ ਇਸ ਸੰਬੰਧੀ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 20 ਸਾਲ ਤੋਂ ਉੱਪਰ ਕੰਮ ਕਰਦੇ ਹੋ ਚੁੱਕਿਆ ਹੈ, ਪਰ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲਈ, ਪਰ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਜੋ ਤੋਹਫਾ ਦਿੱਤਾ ਗਿਆ ਹੈ, ਅਸੀਂ ਉਸ ਦੇ ਲਈ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਪਣੇ ਵਿਭਾਗ ਦੇ ਮੰਤਰੀ ਲਾਲਚੰਦ ਕਟਾਰੂਚੱਕ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਈ ਹੈ ਅਤੇ ਮੁੱਖ ਮੰਤਰੀ ਵੱਲੋਂ ਇਹਨਾਂ ਦੇ ਪੱਕੇ ਕਰਨ ਦੇ ਆਰਡਰ ਤੇ ਹਰਾ ਪੈਨ ਚਲਾਇਆ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
Gurdaspur ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜੰਗਲਾਤ ਮੰਤਰੀ ਲਾਲਚੰਦ ਕਟਾਰੂਚੱਕ ਜੀ ਦੇ ਰਿਹਾਇਸ਼ ਤੇ ਇਹਨਾਂ ਨੂੰ ਕਿੰਨਾ ਗਾ ਵਧਾਈ ਦੇਣ ਆਏ ਆ ਸਾਰੇ ਸਾਥੀ ਗੁਰਦਾਸਪੁਰ ਤੇ ਔਰ ਪਠਾਨਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ। ਤੇ ਅਸੀਂ ਇਹਨਾਂ ਦੇ ਮਾਣ ਕਰਦੇ ਹਾਂ, ਮਾਨ ਸਰਕਾਰ ਦਾ ਵੀ ਮਾਣ ਕਰਦੇ ਹਾਂ, ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਹਾਂ, ਜਿਨ੍ਹਾਂ ਨੇ ਅਸੀਂ 25 25, 30 30 ਸਾਲ ਸਰਵਿਸ ਕੀਤੀ। ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ, ਕਾਂਗਰਸ ਨੇ ਵੀ ਹੰਢਾਇਆ, ਅਕਾਲੀਆਂ ਨੇ ਵੀ ਹੰਢਾਇਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਂਹ ਨਹੀਂ ਫੜੀ। ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਰਣਜੀਤ ਸਿੰਘ ਜੀ, ਤੁਸੀਂ ਪੱਕੇ ਕਿ ਨਹੀਂ ਹੋਏ? ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ। ਅਸੀਂ ਆਖਿਆ ਜੀ ਨਹੀਂ, ਅਜੇ ਤੱਕ ਕੋਈ ਪੱਕਿਆਂ ਦੀ ਸਾਡੀ ਵਜੂਦ ਨਹੀਂ ਹੈਗੀ। ਪਰ ਇਹ ਸਿਹਰਾ ਸਾਡੇ ਮੰਤਰੀ ਸਾਹਿਬ ਨੂੰ ਜਾਣਾ ਸੀ, ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਇਹਨਾਂ ਨੇ ਸਾਡੇ ਆਣ ਕੇ, ਆਮ ਸਰਕਾਰ ਨੇ ਸਾਡੀ ਬਾਂਹ ਫੜੀ ਆ ਤੇ ਅਸੀਂ ਇਹਨਾਂ ਦੀ ਰਿਹਾਇਸ਼ ਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ, ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣ ਆਏ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣ ਆਏ ਆ, ਜਿਨ੍ਹਾਂ ਨੇ
ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰੇ ਹੀ ਜੰਗਲਾਤ ਮਹਿਕਮੇ ਦੇ ਯੋਧਿਆਂ ਨੂੰ, ਮੇਰੇ ਸਾਥੀਆਂ ਨੂੰ ਮੁਬਾਰਕਾਂ। ਔਰ ਮੈਂ ਅੱਜ ਮੇਰੀ ਰਿਹਾਇਸ਼ 'ਤੇ ਮੈਨੂੰ ਮਿਲਣ ਲਈ ਆਏ ਨੇ ਗੁਰਦਾਸਪੁਰ ਔਰ ਪਠਾਨਕੋਟ ਦੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਹੋਏ ਆ ਜੰਗਲਾਤ ਵਿਭਾਗ ਦੇ, ਜਿਨ੍ਹਾਂ ਵਿੱਚ 20 ਦੇ ਕਰੀਬ ਪਠਾਨਕੋਟ ਦੇ ਨੇ ਔਰ 29 ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ। ਸੋ ਇਹ ਅੱਜ ਮੇਰੀ ਰਿਹਾਇਸ਼ ਤੇ ਮੈਨੂੰ ਮਿਲਣ ਲਈ ਆਏ ਨੇ। ਸੋ ਜੀ ਆਇਆਂ। ਔਰ ਮੈਂ ਇਸ ਪਲ ਨੂੰ ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਸਾਥੀ ਜਿਨ੍ਹਾਂ ਨੇ, ਕਿਸੇ ਨੇ 18 ਸਾਲ, ਕਿਸੇ ਨੇ 20 ਸਾਲ, 25, 27 ਸਾਲ ਸਰਨੇ ਤੋਂ ਪੱਕੇ ਹੋਏ ਨੇ ਔਰ ਇਹਨਾਂ ਨੇ 27 ਸਾਲ ਮਹਿਕਮੇ ਚ ਲਾਏ ਆ ਤੇ 27 ਸਾਲਾਂ ਤੋਂ ਬਾਅਦ ਇਹਨਾਂ ਨੂੰ ਪੱਕੇ ਹੋਣ ਦਾ ਅਵਸਰ ਮਿਲਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 22 ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮਹਿਕਮੇ ਚ ਆਏ ਤੇ ਅੱਜ ਤੋਂ, ਮਤਲਬ 27 ਸਾਲ ਦਾ ਮਤਲਬ ਇਹ ਆ ਕਿ 1998 ਚ, 1998 ਚ ਇਹ ਜੰਗਲਾਤ ਮਹਿਕਮੇ ਦੇ ਅੰਦਰ ਆਏ ਔਰ ਇਹਨਾਂ ਨੇ ਪਲ ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ। ਪਲ ਪਲ ਇਹਨਾਂ ਨੇ ਉਸ ਮਤਲਬ ਘੜੀ ਨੂੰ ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ। ਪਰ ਅਫਸੋਸ ਹੈ ਕਿ ਪਿਛਲੇ ਸਰਕਾਰਾਂ ਨੇ ਇੰਨੇ ਲੰਬੇ ਸਮੇਂ ਤੋਂ ਬਾਅਦ ਵੀ ਇਹਨਾਂ ਕਾਮਿਆਂ ਨੂੰ ਪੱਕੇ ਕਰਨ ਦੀ ਜੁਰਤ ਨਹੀਂ ਕੀਤੀ। ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ, ਮੇਰੇ ਕੋਲ ਆਏ ਨੇ, ਮੇਰੇ ਮਹਿਕਮੇ ਦੇ ਇਹ ਸਾਥੀ ਨੇ, ਸਾਡੇ ਆਪਣੇ ਪਰਿਵਾਰਾਂ ਚੋਂ ਆਪਣੇ ਮਤਲਬ ਸਾਥੀ, ਔਰ ਇਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ। ਸੋ ਮੈਂ ਨਾਲ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ। ਸੋ ਪਿਛਲੇ ਦਿਨੀਂ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਟੈਗੋਰ ਥੀਏਟਰ ਦੇ ਅੰਦਰ ਵੱਡਾ ਇਵੈਂਟ ਕਰਕੇ ਨਿਯੁਕਤੀ ਪੱਤਰ ਦਿੱਤੇ ਸਨ। ਸੋ ਜੀ ਆਇਆਂ ਨੂੰ, ਅੱਜ ਇਹ ਫਿਰ ਦੁਬਾਰਾ ਮੈਨੂੰ ਮਿਲਣ ਲਈ ਆਏ ਆ। ਸੋ ਮੈਂ ਇਹਨਾਂ ਨੂੰ ਸ਼ੁਕਰੀਆ ਅਦਾ ਕਰਦਾ, ਇਹਨਾਂ ਦਾ welcome ਕਰਦਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜ਼ਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਕਮੇ ਦੇ ਅੰਦਰ, ਮਹਿਕਮੇ ਦੇ ਜਿਹੜੇ ਕਾਜ਼ ਨੇ, ਟਾਰਗੇਟ ਨੇ, ਉਹਨੂੰ ਪੂਰਾ ਕਰਨ ਦੇ ਵਿੱਚ ਜੀ ਜਾਨ ਲਾਣਗੇ। ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।